ਕਿਤਾਬ Kharkoo Lehran De Ang Sang, ਲੇਖਕ ਸਰਦਾਰ Ajmer Singh. ਸੱਤਵੇਂ ਭਾਗ ਵਿੱਚ ਸੁਣੋ ਵਿਦਿਆਰਥੀ ਵਲਵਲਿਆਂ ਦਾ ਅਰੁੱਕ ਵਹਿਣ, ਆਪ ਮੁਹਾਰਤਾ ਅਤੇ ਚੇਤੰਨ ਦਖਲ ਅਤੇ ਵਿਦਿਆਰਥੀ ਸੰਘਰਸ਼ਾਂ ਦਾ ਤਾਂਤਾ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਸਤਾਹਠ ਉਣਹੱਤਰ ਦੇ ਵਿੱਦਿਅਕ ਵਰ੍ਹਿਆਂ ਦੌਰਾਨ ਭਾਰਤ ਦੇ ਕੁਝ ਹੋਰਨਾਂ ਰਾਜਾਂ ਵਾਂਗੂ ਪੰਜਾਬ ਅੰਦਰ ਵੀ ਵਿੱਦਿਅਕ ਸੰਸਥਾਵਾਂ ਅੰਦਰ ਜੰਗ ਵਰਗਾ ਮਾਹੌਲ ਬਣ ਗਿਆ ਸੀ। ਕਾਲਜਾਂ ਦੇ ਵਿਦਿਆਰਥੀ ਸਥਾਪਿਤ ਨਿਜ਼ਾਮ ਸਥਾਪਤੀ ਦੇ ਵਿਰੁੱਧ ਲੜਨ ਦਾ ਬਹਾਨਾ ਭਾਲਦੇ ਸਨ। ਲੜਨ ਨੂੰ ਮਨ ਕਰਦਾ ਹੋਵੇ ਤਾਂ ਬਹਾਨੇ ਲੱਭਣੇ ਔਖੇ ਨਹੀਂ ਹੁੰਦੇ। ਛੋਟੀਆਂ-ਮੋਟੀਆਂ ਗੱਲਾਂ ਨੂੰ ਲੈ ਕੇ ਸਥਾਨਕ ਅਧਿਕਾਰੀਆਂ ਵਿਰੁੱਧ ਲੜਾਈ ਸ਼ੁਰੂ ਹੋ ਜਾਂਦੀ ਸੀ। ਜ਼ਿਆਦਾਤਰ ਅਧਿਕਾਰੀਆਂ ਅੰਦਰ ਬਸਤੀਵਾਦੀ ਵਿਰਾਸਤ ਕਰਕੇ ਹੈਂਕੜ ਦੀ ਬਿਰਤੀ ਮਜ਼ਬੂਤ ਜੜ੍ਹਾਂ ਫੜ ਚੁੱਕੀ ਸੀ। ਆਮ ਹਾਲਤਾਂ ਅੰਦਰ ਵਿਦਿਆਰਥੀ ਵੀ ਇਸ ਹੈਂਕੜ ਨੂੰ ਝੱਲਣ ਦੇ ਆਦੀ ਹੋ ਚੁੱਕੇ ਸਨ, ਪਰ ਚੌਤਰਫਾ ਪਸਰੇ ਇਨਕਲਾਬੀ ਮਾਹੌਲ ਨੇ ਵਿਦਿਆਰਥੀਆਂ ਦੇ ਮਾਨਸਿਕ ਜਗਤ ਵਿੱਚ ਸਿਫਤੀ ਬਦਲਾਅ ਲੈ ਆਂਦਾ ਸੀ। ਉਹਨਾਂ ਨੂੰ ਹਾਕਮਾਂ ਅਧਿਕਾਰੀਆਂ ਦੇ ਰਵੱਈਆਂ ਅੰਦਰ ਗਰੂਰ ਦੇ ਮਾਮੂਲੀ ਜਿਹੇ ਅੰਸ਼ ਤੋਂ ਵੀ ਕਰੂਰ ਤਾਨਾਸ਼ਾਹੀ ਦਿਸਣ ਲੱਗ ਪਈ ਸੀ। ਤਾਨਾਸ਼ਾਹੀ ਦੇ ਕਿਸੇ ਵੀ ਇਜ਼ਹਾਰ ਨੂੰ ਸਹਿਣ ਕਰਨਾ ਉਹਨਾਂ ਲਈ ਮਿਹਣਾ ਬਣ ਗਿਆ ਸੀ। ਇਸ ਕਰਕੇ ਜਗ੍ਹਾ ਜਗ੍ਹਾ ਵਿਦਿਆਰਥੀਆਂ ਦਾ ਪਹਿਲਾਂ ਸਥਾਨਕ ਅਧਿਕਾਰੀਆਂ, ਜ਼ਿਆਦਾਤਰ ਪ੍ਰਿੰਸੀਪਲਾਂ ਨਾਲ ਪੇਚਾ ਪੈਣ ਲੱਗਾ। ਪ੍ਰਚਲਿਤ ਬਸਤੀਵਾਦੀ ਰੀਤ ਮੁਤਾਬਕ ਪ੍ਰਿੰਸੀਪਲਾਂ ਨੇ ਆਮ ਤੌਰ 'ਤੇ ਵਿਦਿਆਰਥੀਆਂ ਨੂੰ ਕਾਬੂ ਵਿੱਚ ਰੱਖਣ ਲਈ ਪੁਲਿਸ ਦੀ ਮਦਦ ਲੈਣ ਦਾ ਭੜਕਾਊ ਢੰਗ ਅਪਣਾਇਆ, ਜਿਸ ਨਾਲ ਪ੍ਰਿੰਸੀਪਲ ਨਾਲ ਮਾਮੂਲੀ ਜਿਹੀ ਅੜਫਸ ਤੋਂ ਸ਼ੁਰੂ ਹੋ ਕੇ ਗੱਲ ਅਖੀਰ ਵਿੱਚ ਪੁਲਿਸ ਤੇ ਹਕੂਮਤ ਨਾਲ ਟੱਕਰ ਦੀ ਨੌਬਤ ਤੱਕ ਪਹੁੰਚ ਜਾਂਦੀ ਸੀ। ਇਸ ਵਜ੍ਹਾ ਕਰਕੇ ਵਿਦਿਆਰਥੀਆਂ ਦਾ ਰੋਹ ਅਮੂਮਨ ਹੀ ਹਿੰਸਕ ਰੂਪ ਧਾਰਨ ਕਰ ਜਾਂਦਾ ਸੀ। ਉਹਨਾਂ ਦੋ ਤਿੰਨ ਸਾਲਾਂ ਦੌਰਾਨ ਪੰਜਾਬ ਦੇ ਦਰਜਨਾਂ ਹੀ ਕਾਲਜਾਂ ਅੰਦਰ ਵਿਦਿਆਰਥੀਆਂ ਦੀਆਂ ਪੁਲਿਸ ਨਾਲ ਹਿੰਸਕ ਟੱਕਰਾਂ ਹੋਈਆਂ। ਜਗ੍ਹਾ ਜਗ੍ਹਾ ਸਰਕਾਰੀ ਬੱਸਾਂ ਨੂੰ ਲੂਹਿਆ ਗਿਆ ਅਤੇ ਸਰਕਾਰੀ ਜਾਇਦਾਦਾਂ ਦੀ ਭੰਨ ਤੋੜ ਕੀਤੀ ਗਈ, ਜਿਸ ਕਰਕੇ ਦਰਜਨਾਂ ਦੀ ਗਿਣਤੀ ਵਿੱਚ ਵਿਦਿਆਰਥੀਆਂ ਉੱਤੇ ਮੁਕੱਦਮੇ ਦਰਜ ਹੋਏ ਅਤੇ ਬਹੁਤ ਸਾਰੇ ਵਿਦਿਆਰਥੀ ਆਗੂਆਂ ਨੂੰ ਜੇਲ੍ਹਾਂ ਅੰਦਰ ਰਹਿਣਾ ਪਿਆ। ਆਪ ਮੁਹਾਰਤਾ ਅਤੇ ਚੇਤੰਨ ਦਖਲ। ਇਹ ਦੇਸ਼ ਵਿਆਪੀ ਵਿਦਿਆਰਥੀ ਉਭਾਰ ਭਾਵੇਂ ਕਿ ਕਿਸੇ ਰਾਜਸੀ ਧਿਰ ਅਥਵਾ ਜਥੇਬੰਦੀ ਦੇ ਚੇਤੰਨ ਯਤਨਾਂ ਦਾ ਸਿੱਟਾ ਨਹੀਂ ਸੀ, ਇਹ ਮੁੱਖ ਰੂਪ ਵਿੱਚ ਸਮਕਾਲੀ ਰਾਜਸੀ ਵਾਤਾਵਰਣ ਦੇ ਪ੍ਰਭਾਵ ਹੇਠ ਫੁੱਟਿਆ ਆਪ ਮੁਹਾਰਾ ਰੋਹ ਸੀ। ਪਰ ਫਿਰ ਵੀ ਕੁਝ ਸਮਕਾਲੀ ਰਾਜਸੀ ਤਾਕਤਾਂ ਵਿਚਕਾਰ ਇਸ ਆਪ ਮੁਹਾਰੇ ਉਭਾਰ ਨੂੰ ਆਪੋ ਆਪਣੇ ਰਾਜਸੀ ਲਾਭ ਲਈ ਵਰਤਣ ਦੀ ਮੁਕਾਬਲਾ ਦੌੜ ਸ਼ੁਰੂ ਹੋ ਗਈ ਸੀ।
ਪੰਜਾਬ ਅੰਦਰ ਇਹ ਮੁਕਾਬਲਾ ਮੁੱਖ ਰੂਪ ਵਿੱਚ ਰਵਾਇਤੀ ਕਮਿਊਨਿਸਟ ਪਾਰਟੀਆਂ ਸੀ ਪੀ ਆਈ ਤੇ ਸੀ ਪੀ ਐਮ ਤੇ ਨਵ ਜਨਮੀ ਨਕਸਲੀ ਧਿਰ ਵਿਚਕਾਰ ਹੀ ਸੀ। ਉਸ ਵੇਲੇ ਵਿਦਿਆਰਥੀਆਂ ਵਰਗ ਅੰਦਰ ਪ੍ਰਮੁੱਖ ਰੂਪ ਵਿੱਚ ਨਕਸਲੀ ਧਿਰ ਦਾ ਰਾਜਸੀ ਪ੍ਰਭਾਵ ਸਭ ਨਾਲੋਂ ਜ਼ਿਆਦਾ ਸੀ। ਪੰਜਾਬ ਸਟੂਡੈਂਟਸ ਯੂਨੀਅਨ ਦੀ ਪਹਿਲੀ ਕਤਾਰ ਦੀ ਸਮੁੱਚੀ ਲੀਡਰਸ਼ਿਪ ਰਵਾਇਤੀ ਕਮਿਊਨਿਸਟ ਪਾਰਟੀਆਂ ਨੂੰ ਤਿਲਾਂਜਲੀ ਦੇ ਕੇ ਨਕਸਲੀ ਲਹਿਰ ਦੀ ਹਮਾਇਤ ਵਿੱਚ ਡਟ ਗਈ ਸੀ। ਵੈਸੇ ਵੀ ਗਰਮਾ ਗਰਮ ਰਾਜਸੀ ਮਾਹੌਲ ਪਾਰਲੀਮਾਨੀ ਸਿਆਸਤ ਦੇ ਰਾਹ ਪਈਆਂ ਰਵਾਇਤੀ ਕਮਿਊਨਿਸਟ ਪਾਰਟੀਆਂ ਨਾਲੋਂ ਹਥਿਆਰਬੰਦ ਸੰਘਰਸ਼ ਦਾ ਝੰਡਾ ਤੇ ਨਾਅਰਾ ਬੁਲੰਦ ਕਰਨ ਵਾਲੀ ਨਕਸਲੀ ਧਿਰ ਦਾ ਹੀ ਪੱਖ ਪੂਰਦਾ ਸੀ। ਸੋ ਉਸ ਮਾਹੌਲ ਅੰਦਰ ਵਿਦਿਆਰਥੀ ਫਰੰਟ ਉੱਤੇ ਪਹਿਲ ਕਦਮੀ ਨਕਸਲੀ ਧਿਰ ਦੇ ਹੱਥ ਵਿੱਚ ਸੀ। ਵਿਦਿਆਰਥੀ ਮੋਰਚੇ ਉੱਤੇ ਕੰਮ ਕਰਦੇ ਨਕਸਲੀ ਪੱਖੀ ਵਿਦਿਆਰਥੀ ਆਗੂਆਂ ਨੇ ਆਪ ਮੁਹਾਰੇ ਪੈਦਾ ਹੋਏ ਵਿਦਿਆਰਥੀ ਉਭਾਰ ਨੂੰ ਆਪਣੇ ਰਾਜਸੀ ਫਾਇਦੇ ਲਈ ਵਰਤਣ ਵਾਸਤੇ ਪੂਰੀ ਵਾਹ ਲਾ ਦਿੱਤੀ ਸੀ। ਉਹਨਾਂ ਨੇ ਇਸ ਮੰਤਵ ਵਾਸਤੇ ਪ੍ਰਚਲਿਤ ਕਮਿਊਨਿਸਟ ਦਸਤੂਰ ਮੁਤਾਬਕ ਪੁਖਤਾ ਰਣਨੀਤੀ ਅਪਣਾਈ, ਜਿਸ ਮੁਤਾਬਕ ਚੋਣਵੇਂ ਆਗੂਆਂ ਨੇ ਯੁੱਧ ਨੀਤਕ ਵਿਉਂਤ ਤਹਿਤ ਮਿੱਥੇ ਅੱਡ-ਅੱਡ ਵਿੱਦਿਅਕ ਅਦਾਰਿਆਂ, ਕਾਲਜਾਂ, ਯੂਨੀਵਰਸਿਟੀਆਂ ਅੰਦਰ ਦਾਖਲਾ ਲੈ ਲਿਆ ਸੀ। ਕਮਿਊਨਿਸਟ ਪਾਰਟੀਆਂ ਲਈ ਕੁੱਲ ਵਕਤੀ ਕੰਮ ਕਰਨ ਵਾਲੇ ਵਿਦਿਆਰਥੀ ਆਗੂਆਂ ਦਾ ਵਿੱਦਿਅਕ ਸੰਸਥਾਵਾਂ ਅੰਦਰ ਦਾਖਲਾ ਬਰਾਏ ਨਾਮ ਹੀ ਹੁੰਦਾ ਸੀ। ਉਹਨਾਂ ਦੀ ਪੜ੍ਹਨ ਵਿੱਚ ਕੋਈ ਰੁਚੀ ਨਹੀਂ ਹੁੰਦੀ ਸੀ। ਉਹਨਾਂ ਦਾ ਮਨੋਰਥ ਵਿਦਿਆਰਥੀਆਂ ਅੰਦਰ ਕਮਿਊਨਿਸਟ ਲਹਿਰ ਤੇ ਵਿਚਾਰਧਾਰਾ ਦਾ ਪ੍ਰਭਾਵ ਖੇਤਰ ਵਧਾਉਣਾ ਹੁੰਦਾ ਸੀ। ਇਸ ਪਰਥਾਏ ਉਹ ਆਪਣਾ ਸਾਰਾ ਤਾਣ ਵਿਦਿਆਰਥੀਆਂ ਨੂੰ ਲੜਨ ਲਈ ਉਭਾਰਨ, ਉਕਸਾਉਣ ਤੇ ਜਥੇਬੰਦ ਕਰਨ ਤੇ ਲਾ ਦਿੰਦੇ ਸਨ। ਇਸ ਦੌਰਾਨ ਉਹ ਵਿਦਿਆਰਥੀਆਂ ਦੀ ਘੋਖਵੀਂ ਨਿਰਖ ਕਰਦੇ ਰਹਿੰਦੇ ਸਨ ਅਤੇ ਕਮਿਊਨਿਸਟ ਵਿਚਾਰਾਂ ਵੱਲ ਵੱਧ ਝੁਕਾਅ ਪ੍ਰਗਟਾਉਣ ਵਾਲੇ ਵਿਦਿਆਰਥੀਆਂ ਵੱਲ ਉਚੇਚੀ ਤਵੱਜੋ ਦੇ ਕੇ ਉਹਨਾਂ ਦੀ ਦਿਮਾਗੀ ਧੁਲਾਈ, ਬ੍ਰੇਨ ਵਾਸ਼ ਤੇ ਵਿਚਾਰਧਾਰਕ ਸਿਖਲਾਈ ਵੱਲ ਵਿਸ਼ੇਸ਼ ਧਿਆਨ ਦਿੰਦੇ ਸਨ। ਇਸ ਤਰ੍ਹਾਂ ਉਹ ਹੌਲੀ-ਹੌਲੀ ਛਾਂਟਵੇਂ ਵਿਦਿਆਰਥੀਆਂ ਨੂੰ ਪਾਰਟੀ ਸਫਾਂ ਵਿੱਚ ਭਰਤੀ ਕਰ ਲੈਂਦੇ ਸਨ। ਉਹਨਾਂ ਦਾ ਪ੍ਰਮੁੱਖ ਸਰੋਕਾਰ ਇਹੀ ਹੁੰਦਾ ਸੀ। ਸਾਨੂੰ ਵੀ ਇਸੇ ਤਰੀਕੇ ਹੀ ਨਕਸਲੀ ਲਹਿਰ ਵਿੱਚ ਸ਼ਾਮਲ ਕੀਤਾ ਗਿਆ ਸੀ। ਦਰਸ਼ਨ ਸਿੰਘ ਬਾਗੀ ਨੇ ਸਮਾਜਿਕ ਵਿਗਿਆਨ ਵਿੱਚ ਐਮ ਏ ਕਰਨ ਦੇ ਇਰਾਦੇ ਨਾਲ ਉੱਨੀ ਸੌ ਤਰੇਹਠ ਵਿੱਚ punjabi ਯੂਨੀਵਰਸਿਟੀ ਪਟਿਆਲਾ ਵਿੱਚ ਦਾਖਲਾ ਲਿਆ ਸੀ। ਉਸੇ ਸਾਲ ਉਸਨੇ ਉੱਥੇ ਸਟੂਡੈਂਟ ਯੂਨੀਅਨ ਬਣਾ ਕੇ ਵਿਦਿਆਰਥੀਆਂ ਦੀਆਂ ਕੁਝ ਭਖਵੀਆਂ ਮੰਗਾਂ ਨੂੰ ਲੈ ਕੇ ਯੂਨੀਵਰਸਿਟੀ ਵਿੱਚ ਸੰਘਰਸ਼ ਦਾ ਮੈਦਾਨ ਗਰਮਾ ਦਿੱਤਾ ਸੀ।
ਐਮ ਏ ਪਾਸ ਕਰ ਲੈਣ ਉਪਰੰਤ ਉਸਨੇ ਵਿਦਿਆਰਥੀ ਬਣੇ ਰਹਿਣ ਲਈ ਯੂਨੀਵਰਸਿਟੀ ਦੇ ਕਾਨੂੰਨ ਵਿਭਾਗ ਵਿੱਚ ਦਾਖਲਾ ਲੈ ਲਿਆ ਸੀ, ਪਰ ਵਿਦਿਆਰਥੀਆਂ ਦੀਆਂ ਲਗਾਤਾਰ ਹੜਤਾਲਾਂ ਕਰਵਾਉਣ ਕਰਕੇ ਉਹ ਅਧਿਕਾਰੀਆਂ ਦੀਆਂ ਅੱਖਾਂ ਵਿੱਚ ਰੜਕਣ ਲੱਗ ਪਿਆ ਸੀ। ਇਸ ਕਰਕੇ ਵਾਈਸ ਚਾਂਸਲਰ ਨੇ ਉੱਨੀ ਸੌ ਸਤਾਹਠ ਵਿੱਚ ਉਸ ਨੂੰ ਲਾਅ ਦੇ ਆਖਰੀ ਸਾਲ ਵਿੱਚ ਦਾਖਲਾ ਦੇਣ ਤੋਂ ਜਵਾਬ ਦੇ ਦਿੱਤਾ ਸੀ। ਜਦ ਸਟੂਡੈਂਟ ਯੂਨੀਅਨ ਦੇ ਦਬਾਅ ਪਾਉਣ ਦੇ ਬਾਵਜੂਦ ਵਾਈਸ ਚਾਂਸਲਰ ਉਸ ਨੂੰ ਦਾਖਲਾ ਦੇਣ ਲਈ ਰਜ਼ਾਮੰਦ ਨਾ ਹੋਇਆ, ਤਾਂ ਉਸ ਨੇ ਚੁੱਪ ਚਪੀਤੇ ਰੂਸੀ ਭਾਸ਼ਾ ਪੜ੍ਹਨ ਲਈ ਦਾਖਲਾ ਲੈ ਲਿਆ। ਮੰਤਵ ਵਿਦਿਆਰਥੀਆਂ ਵਿੱਚ ਕਮਿਊਨਿਸਟ ਪਾਰਟੀ ਦਾ ਪ੍ਰਭਾਵ ਖੇਤਰ ਵਧਾਉਣ ਲਈ ਕਿਵੇਂ ਨਾ ਕਿਵੇਂ ਆਪਣੀ ਵਿਦਿਆਰਥੀ ਪਛਾਣ ਬਣਾਈ ਰੱਖਣੀ ਸੀ। ਪਰ ਜਦੋਂ ਅਧਿਕਾਰੀਆਂ ਨੂੰ ਉਸਦੇ ਰੂਸੀ ਭਾਸ਼ਾ ਵਿੱਚ ਦਾਖਲਾ ਲੈਣ ਦਾ ਪਤਾ ਲੱਗ ਗਿਆ, ਤਾਂ ਉਸ ਨੂੰ ਉੱਥੋਂ ਵੀ ਕੱਢ ਦਿੱਤਾ ਗਿਆ। ਇਸ ਉਪਰੰਤ ਉਸ ਨੇ ਪਟਿਆਲੇ ਜਾ ਕੇ ਮਹਿੰਦਰਾ ਕਾਲਜ ਵਿੱਚ ਐਮ ਏ ਇਕਨੋਮਿਕਸ ਦੀਆਂ ਸ਼ਾਮ ਦੀਆਂ ਕਲਾਸਾਂ ਵਿੱਚ ਦਾਖਲਾ ਲੈ ਲਿਆ। ਉੱਥੇ ਉਸਨੇ ਪਟਿਆਲੇ ਦੀਆਂ ਵੱਖ-ਵੱਖ ਵਿੱਦਿਅਕ ਸੰਸਥਾਵਾਂ ਵਿੱਚ ਵਿਦਿਆਰਥੀ ਜਥੇਬੰਦੀਆਂ ਦੀਆਂ ਇਕਾਈਆਂ ਕਾਇਮ ਕਰਕੇ ਸੰਘਰਸ਼ ਦੀ ਲੜੀ ਤੋਰ ਦਿੱਤੀ। ਜਦ ਉਸ ਦਾ ਮਹਿੰਦਰਾ ਕਾਲਜ ਵਿੱਚ ਵਿਦਿਆਰਥੀ ਬਣੇ ਰਹਿਣਾ ਔਖਾ ਹੋ ਗਿਆ, ਤਾਂ ਉਹ ਫੁਰਤੀ ਨਾਲ ਸਟੇਟ ਕਾਲਜ ਆਫ ਐਜੂਕੇਸ਼ਨ ਵਿੱਚ ਐਮ ਐਡ ਵਿੱਚ ਦਾਖਲ ਜਾ ਹੋਇਆ। ਇਸੇ ਹੀ ਰਣਨੀਤੀ ਤਹਿਤ ਪੰਜਾਬ ਸਟੂਡੈਂਟ ਯੂਨੀਅਨ ਦੇ ਇੱਕ ਹੋਰ ਵੱਡੇ ਆਗੂ ਸ਼ਮਸ਼ੇਰ Singh ਸ਼ੇਰੀ ਨੇ ਉੱਨੀ ਸੌ ਸਤਾਹਠ ਵਿੱਚ ਖਾਲਸਾ ਕਾਲਜ amritsar ਵਿੱਚ ਐਮ ਏ ਇਕਨੋਮਿਕਸ ਵਿੱਚ ਦਾਖਲਾ ਲੈ ਲਿਆ ਸੀ ਅਤੇ ਉੱਥੇ ਵਿਦਿਆਰਥੀ ਸੰਘਰਸ਼ ਮੰਗਾ ਦਿੱਤਾ ਸੀ, ਜਿਸ ਕਰਕੇ ਜਦ ਉਸ ਨੂੰ ਅਗਲੇ ਸਾਲ ਖਾਲਸਾ ਕਾਲਜ ਵਿੱਚ ਦਾਖਲੇ ਤੋਂ ਜਵਾਬ ਮਿਲ ਗਿਆ, ਤਾਂ ਉਹ ਪਾਰਟੀ ਦੇ ਫੈਸਲੇ ਅਨੁਸਾਰ ਸਰਕਾਰੀ ਕਾਲਜ ਲੁਧਿਆਣਾ ਵਿੱਚ ਜਾ ਦਾਖਲ ਹੋਇਆ। ਪੀ ਐਸ ਯੂ ਦਾ ਇੱਕ ਹੋਰ ਸਿਰਕੱਢ ਆਗੂ ਸੁਰਿੰਦਰ Singh ਚਾਹਲ, ਪਿੰਡ ਸ਼ੇਰੋਂ, ਜ਼ਿਲ੍ਹਾ amritsar, ਹਿੰਦੂ ਕਾਲਜ amritsar ਵਿੱਚ ਐਮ ਏ ਇਕਨੋਮਿਕਸ ਵਿੱਚ ਦਾਖਲਾ ਲੈਣ ਵਿੱਚ ਸਫਲ ਹੋ ਗਿਆ ਸੀ। ਬਾਕੀ ਆਗੂਆਂ ਨੇ ਵੀ ਇਸੇ ਤਰ੍ਹਾਂ ਹੀ ਜਲੰਧਰ, ਬਠਿੰਡਾ, ਮਾਨਸਾ, ਸੰਗਰੂਰ, ਬੰਗਾ, ਸਠਿਆਲਾ ਆਦਿ ਕਾਲਜਾਂ ਵਿੱਚ ਦਾਖਲੇ ਲੈ ਲਏ ਸਨ। ਇਸ ਤਰ੍ਹਾਂ ਉੱਨੀ ਸੌ ਅਠਾਹਠ ਦਾ ਵਿੱਦਿਅਕ ਵਰ੍ਹਾ ਆਰੰਭ ਹੁੰਦਿਆਂ ਹੀ ਮਿੱਥੀ ਵਿਉਂਤ ਅਨੁਸਾਰ ਅੱਡ-ਅੱਡ ਕਾਲਜਾਂ ਵਿੱਚ ਹੜਤਾਲਾਂ ਤੇ ਮੁਜ਼ਾਹਰਿਆਂ ਦਾ ਸਿਲਸਿਲਾ ਛੇੜ ਦਿੱਤਾ ਗਿਆ। ਕਿਸੇ ਜਗ੍ਹਾ ਫੀਸਾਂ ਘਟਾਉਣ ਦੀ ਮੰਗ ਖੜ੍ਹੀ ਕੀਤੀ ਗਈ, ਕਿਤੇ ਗੁੰਡਾਗਰਦੀ ਵਿਰੁੱਧ ਲੜਾਈ ਵਿੱਢੀ ਗਈ, ਕਿਤੇ ਅਧਿਕਾਰੀਆਂ, ਖਾਸ ਕਰਕੇ ਪ੍ਰਿੰਸੀਪਲਾਂ ਨੂੰ ਨਿਸ਼ਾਨਾ ਬਣਾਇਆ ਗਿਆ। ਵਿਦਿਆਰਥੀ ਫਰੰਟ ਉੱਤੇ ਸਮੁੱਚੀ ਸਰਗਰਮੀ ਦੀ ਦੇਖ-ਰੇਖ ਤੇ ਅਗਵਾਈ ਕਰਨ ਲਈ ਤਜਰਬੇਕਾਰ ਆਗੂਆਂ ਦੀ ਇੱਕ ਛੋਟੀ ਤੇ ਗੁਪਤ ਟੀਮ ਬਣਾਈ ਗਈ ਸੀ, ਜਿਸ ਵਿੱਚ ਦਰਸ਼ਨ Singh ਬਾਗੀ ਤੋਂ ਇਲਾਵਾ ਸ਼ਮਸ਼ੇਰ Singh ਸ਼ੇਰੀ, ਸੁਰਿੰਦਰ Singh ਚਾਹਲ, ਹਰਭਜਨ ਹਲਵਾਰਵੀ, ਜਿਸ ਨੇ ਸਰਕਾਰੀ ਕਾਲਜ ਲੁਧਿਆਣਾ ਤੋਂ ਹਿਸਾਬ ਦੀ ਐਮ ਏ ਕਰਨ ਤੋਂ ਬਾਅਦ ਲੁਧਿਆਣਾ ਦੇ ਹੀ ਇੱਕ ਗੈਰ ਸਰਕਾਰੀ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਸੀ। ਗੁਰਦਿਆਲ Singh, ਜਿਹੜਾ ਪਹਿਲਾਂ ਜੈਨ ਸਕੂਲ ਨਾਭਾ ਵਿੱਚ ਪੜ੍ਹਾਉਂਦਾ ਰਿਹਾ ਸੀ, ਪਰ ਪਾਰਟੀ ਦੀ ਹਦਾਇਤ ਉੱਤੇ ਉਸਨੇ ਨੌਕਰੀ ਛੱਡ ਕੇ ਵਿਦਿਆਰਥੀ ਫਰੰਟ ਉੱਤੇ ਕੰਮ ਕਰਨ ਦੀ ਡਿਊਟੀ ਸੰਭਾਲ ਲਈ ਸੀ। ਅਤੇ ਇੰਦਰਜੀਤ Singh ਬਿੱਟੂ, ਜੋ punjabi ਯੂਨੀਵਰਸਿਟੀ ਪਟਿਆਲਾ ਵਿੱਚ ਪੜ੍ਹਦਾ ਸੀ, ਆਦਿ ਆਦਿ ਸ਼ਾਮਲ ਸਨ। ਇਸ ਅਰਸੇ ਦੌਰਾਨ ਦਰਜਨ ਤੋਂ ਵੱਧ ਕਾਲਜਾਂ ਅੰਦਰ ਨਕਸਲਬਾੜੀ ਲਹਿਰ ਦੇ ਹਮਾਇਤੀਆਂ ਨੇ ਚੰਗੀ ਤਰ੍ਹਾਂ ਪੈਰ ਜਮਾ ਲਏ ਸਨ ਅਤੇ ਉਹਨਾਂ ਨੇ ਦੋ ਤਿੰਨ ਸਾਲਾਂ ਦੌਰਾਨ ਕਈ ਥਾਵਾਂ 'ਤੇ, ਜਿਵੇਂ ਖਾਲਸਾ ਕਾਲਜ amritsar, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਸਰਕਾਰੀ college Ludhiana, Guru Nanak engineering college Ludhiana, Khalsa college Sadhar, Rajindra medical college Patiala, Khalsa college Patiala, Punjabi university Patiala, Rajindra college Bathinda, Nehru memorial college Mansa, S D college Barnala, Randhir college Sangrur, Ripudaman college Nabha, Lyallpur Khalsa college Jalandhar, Ramgarhia college Phagwara, Lala Lajpat Rai college Dhudike, Sikh national college Banga, Sathiala, Tarn Taran ਆਦਿ ਆਦਿ ਵਿਦਿਆਰਥੀ ਸੰਘਰਸ਼ਾਂ ਦੇ ਕਮਿਊਨਿਸਟ ਭਾਸ਼ਾ ਵਿੱਚ ਸੂਹੇ ਭਾਂਬੜ ਬਾਲ ਦਿੱਤੇ ਸਨ। ਸੂਹੇ ਭਾਂਬੜ ਬਾਲਣ ਲਈ ਤਰੀਕਾਕਾਰ ਇਹ ਅਪਣਾਇਆ ਜਾਂਦਾ ਸੀ ਕਿ ਪਹਿਲਾਂ ਕਿਸੇ ਇੱਕ ਕਾਲਜ ਵਿੱਚ ਕੋਈ ਢੁਕਵਾਂ ਮੁੱਦਾ ਉਠਾ ਕੇ ਘੋਲ ਵਿੱਢ ਦਿੱਤਾ ਜਾਂਦਾ ਸੀ। ਉਸ ਘੋਲ ਨੂੰ ਲਮਕਾਉਣ ਤੇ ਤਿੱਖਾ ਕਰਨ ਦੇ ਸੁਚੇਤ ਯਤਨ ਕੀਤੇ ਜਾਂਦੇ ਸਨ। ਅਗਲੇ ਪੜਾਅ ਵਜੋਂ ਉਸ ਘੋਲ ਦੀ ਹਮਾਇਤ ਵਿੱਚ ਹੋਰਨਾਂ ਕਾਲਜਾਂ ਵਿੱਚ ਹੜਤਾਲਾਂ ਤੇ ਮੁਜ਼ਾਹਰੇ ਕੀਤੇ ਜਾਂਦੇ ਸਨ। ਪੁਲਿਸ ਵੱਲੋਂ ਰੋਕਣ ਦੀਆਂ ਕੋਸ਼ਿਸ਼ਾਂ ਦਾ ਵਿਰੋਧ ਕੀਤਾ ਜਾਂਦਾ ਸੀ ਅਤੇ ਇਸ ਅਮਲ ਦੌਰਾਨ ਵਿਦਿਆਰਥੀਆਂ ਨੂੰ ਪੁਲਿਸ ਦਾ ਟਾਕਰਾ ਕਰਨ ਲਈ ਉਤੇਜਿਤ ਕੀਤਾ ਜਾਂਦਾ ਸੀ। ਪੁਲਿਸ ਵੱਲੋਂ ਲਾਠੀਚਾਰਜ ਕਰਨ ਜਾਂ ਗੋਲੀ ਚਲਾਉਣ ਦੀ ਸੂਰਤ ਵਿੱਚ ਦੂਰ-ਦੂਰ ਥਾਵਾਂ 'ਤੇ ਵਿਦਿਆਰਥੀਆਂ ਨੂੰ ਜਜ਼ਬਾਤੀ ਅਪੀਲਾਂ ਕਰਕੇ ਪੁਲਿਸ ਜ਼ਬਰ ਵਿਰੁੱਧ ਲਲਕਾਰਿਆ ਉਭਾਰਿਆ ਜਾਂਦਾ ਸੀ। ਇਸ ਤਰੀਕੇ ਨਾਲ ਸੰਘਰਸ਼ ਦਾ ਘੇਰਾ ਵਧਾਉਣ ਦੇ ਨਾਲੋਂ-ਨਾਲ ਇਸ ਦੀ ਧਾਰ ਵੀ ਤਿੱਖੀ ਕਰ ਦਿੱਤੀ ਜਾਂਦੀ ਸੀ। ਇਸ ਸੰਘਰਸ਼ ਦੇ ਅਮਲ ਵਿੱਚੋਂ ਨਵੇਂ ਹੋਣਹਾਰ ਆਗੂ ਤੇ ਵਰਕਰ ਤਲਾਸ਼ੇ ਤੇ ਤਰਾਸ਼ੇ ਜਾਂਦੇ ਸਨ। ਇਸ ਤਰ੍ਹਾਂ ਵਿਦਿਆਰਥੀ ਜਥੇਬੰਦੀ ਦੀ ਤਾਕਤ ਵਧਾਉਣ ਦੇ ਨਾਲੋਂ-ਨਾਲ ਕਮਿਊਨਿਸਟ ਵਿਚਾਰਧਾਰਾ ਤੇ ਜਥੇਬੰਦੀ ਦਾ ਘੇਰਾ ਵੀ ਫੈਲਾਇਆ ਜਾਂਦਾ ਸੀ। ਦਿਲ ਵਿੱਚ ਇਹ ਡੂੰਘੀ ਧਾਰਨਾ ਬਣੀ ਹੋਈ ਸੀ ਕਿ ਲੋਕਾਂ ਦਾ ਹਕੂਮਤ ਸਟੇਟ ਨਾਲ ਜਿੰਨਾ ਵੱਧ ਤਿੱਖਾ ਟਕਰਾਅ ਹੋਵੇਗਾ, ਓਨਾ ਹੀ ਇਨਕਲਾਬ ਛੇਤੀ ਆਵੇਗਾ। ਇਸ ਕਰਕੇ ਹਰ ਮਸਲੇ 'ਤੇ ਟਕਰਾਓ ਪੈਦਾ ਕਰਨ ਨੂੰ ਤਰਜੀਹ ਦਿੱਤੀ ਜਾਂਦੀ ਸੀ।
ਵਿਦਿਆਰਥੀ ਸੰਘਰਸ਼ਾਂ ਦਾ ਤਾਂਤਾ। ਇਸ rajniti ਤਹਿਤ ਉੱਨੀ ਸੌ ਛਿਆਹਠ ਤੋਂ ਲੈ ਕੇ ਉੱਨੀ ਸੌ ਉਣਹੱਤਰ ਤੱਕ ਬਹੁਤ ਸਾਰੇ ਵਿੱਦਿਅਕ ਅਦਾਰੇ ਵਾਰੋ-ਵਾਰੀ ਸੰਘਰਸ਼ ਦਾ ਕੇਂਦਰ ਬਣੇ। ਪਹਿਲਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਨਿਰੋਲ ਵਿਦਿਆਰਥੀ ਮੰਗਾਂ ਨੂੰ ਲੈ ਕੇ ਲੰਮਾ ਸੰਘਰਸ਼ ਲੜਿਆ ਗਿਆ, ਜਿਸ ਨੇ ਲੜੀਵਾਰ ਭੁੱਖ ਹੜਤਾਲਾਂ, ਧਰਨਿਆਂ, ਮੁਜ਼ਾਹਰਿਆਂ, ਪੁਲਿਸ ਨਾਲ ਟੱਕਰਾਂ ਤੇ ਗ੍ਰਿਫਤਾਰੀਆਂ ਦਾ ਮੁਕੰਮਲ ਕੋਰਸ ਹੰਢਾਇਆ। ਪਿੱਛੋਂ ਜਾ ਕੇ ਅੱਸੀਵੇਂ ਤੇ ਨੱਬੇਵੇਂ ਦੇ ਦਹਾਕਿਆਂ ਦੌਰਾਨ punjabi ਪੱਤਰਕਾਰੀ ਦੇ ਖੇਤਰ ਤੇ ਜੁਝਾਰੂ ਪੰਥਕ ਸਫਾਂ ਵਿੱਚ ਮਕਬੂਲ ਹੋਇਆ ਕਰਮਜੀਤ Singh ਇਸੇ ਸੰਘਰਸ਼ ਦੀ ਪਾਦਾਇਦ ਸੀ। ਇਸ ਤੋਂ ਬਾਅਦ ਰਜਿੰਦਰਾ ਮੈਡੀਕਲ ਕਾਲਜ ਪਟਿਆਲਾ ਨੂੰ ਸੰਘਰਸ਼ ਦਾ ਰੰਗ ਚੜ੍ਹਿਆ। ਇੱਥੇ ਵੀ ਬਹੁਤ ਘਸਮਾਨ ਦਾ ਸੰਘਰਸ਼ ਹੋਇਆ, ਜਿਸ ਦੀ ਹਮਾਇਤ ਵਿੱਚ amritsar ਤੋਂ ਲੈ ਕੇ ਬਠਿੰਡੇ ਤੱਕ ਹੜਤਾਲਾਂ ਮੁਜ਼ਾਹਰੇ ਹੋਏ। ਇਸੇ ਸੰਘਰਸ਼ 'ਚੋਂ ਪ੍ਰਵਾਨ ਚੜ੍ਹਿਆ ਡਾਕਟਰ ਨਿਰਮਲ Singh ਅੱਜ ਕੱਲ੍ਹ ਜਲੰਧਰ ਜ਼ਿਲ੍ਹੇ ਦੇ ਪਿੰਡ ਲਾਂਬੜਾ ਵਿਖੇ ਡਾਕਟਰੀ ਦਾ ਕਿੱਤਾ ਕਰਨ ਦੇ ਨਾਲੋਂ ਨਾਲ punjabi ਸਾਥ ਨਾਂ ਦੀ ਸਮਾਜਿਕ ਤੇ ਸਾਹਿਤਕ ਸੰਸਥਾ ਦੀ ਯੋਗ ਰਹਿਨੁਮਾਈ ਕਰ ਰਿਹਾ ਹੈ। ਉੱਨੀ ਸੌ ਅਠਾਹਠ ਵਿੱਚ ਰਜਿੰਦਰਾ ਕਾਲਜ ਬਠਿੰਡਾ ਦੇ ਪ੍ਰਿੰਸੀਪਲ ਸਰਦਾਰ ਗੁਰਸੇਵਕ Singh ਦੇ ਵਿਰੁੱਧ ਲੰਮਾ ਸੰਘਰਸ਼ ਲੜਿਆ ਗਿਆ ਸੀ। ਸਰਦਾਰ ਗੁਰਸੇਵਕ Singh ਆਪਣੇ ਵੇਲਿਆਂ ਵਿੱਚ ਹਾਕੀ ਦਾ ਪ੍ਰਸਿੱਧ ਖਿਡਾਰੀ ਸੀ। ਉਹ ਪਤਵੰਤੇ sikh ਘਰਾਣਿਆਂ ਚੋਂ ਸੀ, ਜਿਸ ਕਰਕੇ sikh ਧਰਮ ਨਾਲ ਗੂੜ੍ਹਾ ਲਗਾਓ ਰੱਖਦਾ ਸੀ। ਆਪਣੇ ਜਮਾਤੀ ਰੁਤਬੇ ਤੇ ਵਿਚਾਰਧਾਰਾ ਕਰਕੇ ਉਸ ਦਾ ਕਮਿਊਨਿਸਟ ਸੋਚ ਦੇ ਪੈਰੋਕਾਰਾਂ ਨਾਲ ਪੇਚਾ ਪੈਣਾ ਸੁਭਾਵਿਕ ਸੀ। ਕਾਲਜ ਅੰਦਰ ਪੰਜਾਬ ਸਟੂਡੈਂਟਸ ਯੂਨੀਅਨ ਦੇ ਵਰਕਰ ਉਸ ਦੇ ਖਿਲਾਫ ਕਿਸੇ ਮੁੱਦੇ ਦੀ ਤਲਾਸ਼ ਵਿੱਚ ਸਨ। ਉਹਨਾਂ ਨੇ ਗੁਰਸੇਵਕ Singh ਦੇ ਖਿਲਾਫ ਜਾਗੀਰੂ ਹੈਂਕੜ ਦਾ ਮੁੱਦਾ ਖੜ੍ਹਾ ਕਰਕੇ ਸੰਘਰਸ਼ ਆਰੰਭ ਕਰ ਦਿੱਤਾ। ਜਦੋਂ ਵਿਦਿਆਰਥੀਆਂ ਦਾ ਰੋਹ ਜ਼ਿਆਦਾ ਤਾਅ ਫੜਦਾ ਦੇਖਿਆ ਤਾਂ ਸਰਕਾਰ ਨੂੰ ਪ੍ਰਿੰਸੀਪਲ ਦੀ ਬਦਲੀ ਕਰਨ ਦਾ ਕਦਮ ਚੁੱਕਣਾ ਪੈ ਗਿਆ ਸੀ। ਇਸ ਨਾਲ ਪੰਜਾਬ ਸਟੂਡੈਂਟ ਯੂਨੀਅਨ ਦੀ ਹੋਰ ਚੜ੍ਹਤ ਹੋ ਗਈ ਸੀ। ਪਿੱਛੋਂ ਜਾ ਕੇ ਜੂਨ ਉੱਨੀ ਸੌ ਚੁਰਾਸੀ ਵਿੱਚ ਸਰਦਾਰ ਗੁਰਸੇਵਕ Singh ਨੇ ਭਾਰਤੀ ਫੌਜ ਵੱਲੋਂ ਸ੍ਰੀ ਦਰਬਾਰ ਸਾਹਿਬ ਉੱਤੇ ਕੀਤੇ ਗਏ ਵਹਿਸ਼ੀ ਹਮਲੇ ਵਿਰੁੱਧ ਪਤਵੰਤੇ sikh ਵਰਗ ਨੂੰ ਲਾਮਬੰਦ ਕਰਨ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਉਸੇ ਸਾਲ ਸਰਕਾਰੀ ਕਾਲਜ ਲੁਧਿਆਣਾ ਵਿੱਚ ਸੀ ਪੀ ਐਸ ਯੂ ਦੀ ਅਗਵਾਈ ਹੇਠ ਪ੍ਰਿੰਸੀਪਲ ਓ ਪੀ ਭਾਰਦਵਾਜ ਦੀ ਤਾਨਾਸ਼ਾਹੀ ਦੇ ਵਿਰੁੱਧ ਲਮਕਵਾਂ ਅੰਦੋਲਨ ਚੱਲਿਆ। ਇਸ ਦਾ ਸੂਤਰਧਾਰ ਸ਼ਮਸ਼ੇਰ Singh ਸ਼ੇਰੀ ਸੀ। ਸੰਘਰਸ਼ ਦੇ ਸਾਰੇ ਸਮੇਂ ਦੌਰਾਨ ਉਹ ਸਾਡੇ ਕੋਲ ਹੋਸਟਲ ਵਿੱਚ ਹੀ ਰਿਹਾ। ਅਸੀਂ ਇਸ ਮੰਤਵ ਲਈ ਇੱਕ ਵਿਸ਼ੇਸ਼ ਕਮਰਾ ਉਸ ਦੇ ਸਪੁਰਦ ਕਰ ਦਿੱਤਾ ਸੀ, ਜਿੱਥੇ ਹਰ ਰੋਜ਼ ਪੀ ਐਸ ਯੂ ਦੇ ਅਹਿਮ ਅਧਿਕਾਰੀਆਂ ਤੇ ਵਰਕਰਾਂ ਦੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਸਨ। ਕਮਰਾ ਅਕਸਰ ਹੀ ਸਿਗਰਟਾਂ ਦੇ ਧੂੰਏਂ ਨਾਲ ਭਰਿਆ ਰਹਿੰਦਾ ਸੀ। ਇਹ ਅੰਦੋਲਨ ਬਹੁਤ ਲੰਮਾ ਚੱਲਿਆ, ਜਿਸ ਦੌਰਾਨ ਇਸ ਦੀ ਹਮਾਇਤ ਵਿੱਚ ਪੰਜਾਬ ਦੇ ਦਰਜਨਾਂ ਹੀ ਹੋਰਨਾਂ ਕਾਲਜਾਂ ਅੰਦਰ ਹੜਤਾਲਾਂ ਤੇ ਮੁਜ਼ਾਹਰੇ ਹੁੰਦੇ ਰਹੇ। ਦਸੰਬਰ ਉੱਨੀ ਸੌ ਅਠਾਹਠ ਸੁਧਾਰ ਕਾਲਜ ਦੇ ਵਿਦਿਆਰਥੀ ਜਦੋਂ ਬਾਜ਼ਾਰ ਵਿੱਚ ਮੁਜ਼ਾਹਰਾ ਕਰ ਰਹੇ ਸਨ ਤਾਂ ਪੁਲਿਸ ਨਾਲ ਝੜਪ ਹੋ ਗਈ। ਪੁਲਿਸ ਨੇ ਵਿਦਿਆਰਥੀਆਂ ਉੱਤੇ ਗੋਲੀ ਚਲਾ ਦਿੱਤੀ, ਜਿਸ ਨਾਲ ਇੱਕ ਵਿਦਿਆਰਥੀ ਜਗਤਾਰ ਸਿੰਘ ਪਿੰਡ ਆਸੀ kalan ਦੀ ਮੌਤ ਹੋ ਗਈ। ਇਸ ਨੇ ਬਲਦੀ ਉੱਤੇ ਤੇਲ ਪਾਉਣ ਦਾ ਕੰਮ ਕੀਤਾ। ਜਗ੍ਹਾ ਜਗ੍ਹਾ ਵਿਦਿਆਰਥੀਆਂ ਨੇ ਪੁਲਿਸ ਦੇ ਵਹਿਸ਼ੀਪੁਣੇ ਦੇ ਵਿਰੁੱਧ ਰੋਹ ਭਰਪੂਰ ਮੁਜ਼ਾਹਰੇ ਕੀਤੇ। ਕਈ ਥਾਵਾਂ ਤੇ ਬੱਸਾਂ ਨੂੰ ਅੱਗਾਂ ਲਾਈਆਂ ਗਈਆਂ, ਪੁਲਿਸ ਨੂੰ ਲਲਕਾਰਿਆ ਗਿਆ ਅਤੇ ਸਰਕਾਰੀ ਜਾਇਦਾਦਾਂ ਦੀ ਭੰਨ ਤੋੜ ਕੀਤੀ ਗਈ। ਇਸੇ ਸਿਲਸਿਲੇ ਵਿੱਚ ਅਸੀਂ ਵੀ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਵਿੱਚ ਹੜਤਾਲ ਕੀਤੀ ਅਤੇ ਲੁਧਿਆਣਾ ਸ਼ਹਿਰ ਵਿੱਚ ਰੋਹ ਭਰਪੂਰ ਮੁਜ਼ਾਹਰਾ ਕੀਤਾ। ਪਹਿਲਾਂ ਮਿੱਥੀ ਵਿਉਂਤ ਤਹਿਤ ਅਸੀਂ ਬੱਸ ਅੱਡੇ ਤੇ ਖੜ੍ਹੀਆਂ ਕੁਝ ਬੱਸਾਂ ਅੱਗ ਲਾ ਕੇ ਸਾੜ ਦਿੱਤੀਆਂ। ਉਦੋਂ ਬੱਸ ਅੱਡਾ ਰੇਲਵੇ ਸਟੇਸ਼ਨ ਦੇ ਨੇੜੇ ਜਗਰਾਉਂ ਵਾਲੇ ਉੱਚੇ ਪੁਲ ਦੇ ਨੇੜੇ ਹੁੰਦਾ ਸੀ। ਅਜਿਹੇ ਕਾਰਨਾਮਿਆਂ ਦੀ ਅਗਵਾਈ ਹਮੇਸ਼ਾ ਮਲਕੀਤ Singh ਪਿੰਡ ਮਲਕਪੁਰ ਜ਼ਿਲ੍ਹਾ ਲੁਧਿਆਣਾ ਦੇ ਹੱਥ ਹੁੰਦੀ ਸੀ, ਜਿਹੜਾ ਸਾਡੇ ਤੋਂ ਦੋ ਸਾਲ ਸੀਨੀਅਰ ਸੀ। ਉਸ ਤੋਂ ਬਾਅਦ ਸਾਡੇ ਵਿੱਚੋਂ ਇੱਕ ਗਰੁੱਪ ਨੇ ਹੋਰ ਬੱਸਾਂ ਲਾਹੁਣ ਦੇ ਇਰਾਦੇ ਨਾਲ ਮਲਕੀਤ Singh ਦੀ ਕਮਾਂਡ ਹੇਠ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਰੁਖ ਕਰ ਲਿਆ। ਜਦੋਂ ਉਹ ਭੱਜ ਕੇ ਰੇਲਵੇ ਸਟੇਸ਼ਨ ਦੇ ਕੋਲੋਂ ਦੀ ਰੇਲਵੇ ਲਾਈਨ ਪਾਰ ਕਰਨ ਲੱਗੇ ਤਾਂ ਦੇਖਿਆ ਕਿ ਇੱਕ ਮਾਲ ਗੱਡੀ ਸੁੱਕੇ ਘਾਹ ਨਾਲ ਭਰੀ ਖੜ੍ਹੀ ਸੀ। ਉਹਨਾਂ ਉਸੇ ਵੇਲੇ ਉਸ ਮਾਲ ਗੱਡੀ ਨੂੰ ਅੱਗ ਲਾ ਦਿੱਤੀ ਅਤੇ ਉੱਥੋਂ ਭੱਜ ਕੇ ਉਹ ਖੇਤੀਬਾੜੀ ਯੂਨੀਵਰਸਿਟੀ ਦੇ ਗੇਟ ਤੇ ਜਾ ਪਹੁੰਚੇ, ਜਿੱਥੇ ਉਹਨਾਂ ਨੇ ਦੋ ਬੱਸਾਂ ਕਾਬੂ ਕਰ ਲਈਆਂ। ਉਹਨਾਂ ਬੱਸਾਂ ਨੂੰ ਅੱਗ ਲਾ ਕੇ ਉਹ ਨਹਿਰ ਦੀ ਪਟੜੀ ਪੈ ਕੇ ਤੇਜ਼ ਕਦਮੀ ਵਾਪਸ ਇੰਜੀਨੀਅਰਿੰਗ ਕਾਲਜ ਪਹੁੰਚ ਗਏ। ਇਸ ਤਰੀਕੇ ਨਾਲ ਅਸੀਂ ਕੁਝ ਕੁ ਘੰਟਿਆਂ ਵਿੱਚ ਸ਼ਹਿਰ ਅੰਦਰ ਤਰਥੱਲ ਮਚਾ ਦਿੱਤਾ ਸੀ, ਜਿਸ ਕਰਕੇ ਪੁਲਿਸ ਵੱਡੇ ਪੱਧਰ ਤੇ ਹਰਕਤ ਵਿੱਚ ਆ ਗਈ ਸੀ। ਪਰ ਅਸੀਂ ਪੁਲਿਸ ਦੇ ਆਉਣ ਤੋਂ ਪਹਿਲਾਂ ਹੋਸਟਲ ਵਿੱਚ ਆਪੋ ਆਪਣੇ ਕਮਰਿਆਂ ਵਿੱਚ ਪਹੁੰਚ ਗਏ ਸੀ। ਉਸ ਵੇਲੇ ਇੰਜੀਨੀਅਰਿੰਗ ਕਾਲਜ ਦਾ ਪ੍ਰਿੰਸੀਪਲ ਸਰਦਾਰ ਤਾਰਾ Singh ਰੰਧਾਵਾ ਸੀ, ਜਿਹੜਾ ਵਿਦਿਆਰਥੀਆਂ ਦਾ ਦਿਲੀ ਹਿਤੈਸ਼ੀ ਤੇ ਪੁੱਜ ਕੇ ਨੇਕ ਦਿਲ ਇਨਸਾਨ ਸੀ। ਜਿੰਨਾ ਚਿਰ ਉਸ ਦੀ ਵਾਹ ਚੱਲੀ, ਉਸਨੇ ਕਾਲਜ ਦੀ ਚਾਰ ਦੀਵਾਰੀ ਦੇ ਅੰਦਰ ਪੁਲਿਸ ਨੂੰ ਦਾਖਲ ਨਹੀਂ ਹੋਣ ਦਿੱਤਾ ਸੀ। ਉਹਨਾਂ ਭਲੇ ਵੇਲਿਆਂ ਵਿੱਚ ਪ੍ਰਿੰਸੀਪਲ ਦੀ ਇਜਾਜ਼ਤ ਤੋਂ ਬਿਨਾਂ ਪੁਲਿਸ ਕਿਸੇ ਵੀ ਕਾਲਜ ਅੰਦਰ ਦਾਖਲ ਹੋਣ ਦਾ ਹੀਆ ਨਹੀਂ ਕਰ ਸਕਦੀ ਸੀ।
ਉਸ ਰਾਤ ਅਸੀਂ ਆਪਣੇ ਕਾਲਜ ਦੇ ਨੇੜੇ ਨਹਿਰ ਉਤਲੇ ਰੇਲਵੇ ਲਾਈਨ ਦੇ ਪੁਲ ਨੂੰ ਸਾੜਨ ਦੇ ਇਰਾਦੇ ਨਾਲ ਸੱਤ ਅੱਠ ਜਣੇ ਮਿੱਟੀ ਦੇ ਤੇਲ ਦੀ ਪੀਪੀ ਲੈ ਕੇ ਪੁਲ ਵੱਲ ਚੱਲ ਪਏ ਸਾਂ, ਪਰ ਨੇੜੇ ਜਾ ਕੇ ਸਾਨੂੰ ਹਨੇਰੇ ਵਿੱਚ ਪੁਲ ਉੱਤੇ ਪੁਲਿਸ ਦੇ ਪਹਿਰੇ ਦਾ ਸ਼ੱਕ ਪੈ ਗਿਆ, ਜਿਸ ਕਰਕੇ ਸਾਨੂੰ ਨਿਰਾਸ਼ ਹੋ ਕੇ ਉਨ੍ਹੀਂ ਪੈਰੀਂ ਵਾਪਸ ਮੁੜਨਾ ਪੈ ਗਿਆ ਸੀ। ਸੁਧਾਰ ਕਾਲਜ ਦੇ ਗੋਲੀਕਾਂਡ ਵਿਰੁੱਧ ਰੋਸ ਵਜੋਂ ਉਸੇ ਕਾਲਜ ਦੇ ਕੁਝ ਵਿਦਿਆਰਥੀਆਂ ਨੇ ਰਾਤ ਨੂੰ ਚੌਂਕੀ ਮਾਨ ਦੇ ਰੇਲਵੇ ਸਟੇਸ਼ਨ ਨੂੰ ਅੱਗ ਲਾ ਦਿੱਤੀ ਸੀ, ਜਿਸ ਦੌਰਾਨ ਨੇੜਲੇ ਪਿੰਡ ਹਾਂਸ kalan ਦਾ ਇੱਕ ਵਿਦਿਆਰਥੀ ਪਰਮਿੰਦਰ Singh ਅੱਗ ਦੀ ਲਪੇਟ ਵਿੱਚ ਆ ਗਿਆ ਸੀ। ਉਸ ਦਾ ਜਿਸਮ ਅੱਗ ਨਾਲ ਲੂਹਿਆ ਗਿਆ ਸੀ। ਉਸ ਦਾ ਚਚੇਰਾ ਭਾਈ ਰਜਿੰਦਰ Singh ਹਾਂਸ ਸਾਡੇ ਕਾਲਜ ਵਿੱਚ ਪੜ੍ਹਦਾ ਸੀ ਅਤੇ ਪੀ ਐਸ ਯੂ ਦਾ ਸਰਗਰਮ ਹਮਾਇਤੀ ਸੀ। ਇਸ ਕਰਕੇ ਪਰਮਿੰਦਰ Singh ਨੂੰ ਜ਼ਖਮੀ ਹਾਲਤ ਵਿੱਚ ਸਾਡੇ ਹੋਸਟਲ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦਾ ਹਫ਼ਤਿਆਂ ਬੱਧੀ ਇਲਾਜ ਹੁੰਦਾ ਰਿਹਾ। ਸਾਰੇ ਸਮੇਂ ਦੌਰਾਨ ਪੁਲਿਸ ਨੂੰ ਇਸ ਦੀ ਭਿਣਕ ਤੱਕ ਨਹੀਂ ਸੀ ਪੈਣ ਦਿੱਤੀ ਗਈ। ਅਖੀਰ ਵਿੱਚ ਵਿਦਿਆਰਥੀ ਸੰਘਰਸ਼ ਦੇ ਦਬਾਅ ਹੇਠ ਸਰਕਾਰ ਨੂੰ ਸਰਕਾਰੀ ਕਾਲਜ ਲੁਧਿਆਣਾ ਦੇ ਪ੍ਰਿੰਸੀਪਲ ਦੀ ਬਦਲੀ ਕਰਨੀ ਪੈ ਗਈ ਸੀ। ਇਸ ਨਾਲ ਪੀ ਐਸ ਯੂ ਦਾ ਦਬਦਬਾ ਹੋਰ ਵੱਧ ਗਿਆ ਸੀ। ਇਸ ਘੋਲ ਦੌਰਾਨ ਅਸੀਂ ਇਹ ਗੱਲ ਦੇਖੀ ਕਿ ਪੀ ਐਸ ਯੂ ਦੇ ਆਗੂਆਂ ਦਾ ਜਿੱਥੇ ਇੱਕ ਸਰੋਕਾਰ ਘੋਲ ਨੂੰ ਜਿੱਤ ਤੱਕ ਲਿਜਾਣਾ ਹੁੰਦਾ ਸੀ, ਉੱਥੇ ਨਾਲੋਂ ਨਾਲ ਦੂਜਾ ਇਹ ਸਰੋਕਾਰ ਵੀ ਹੁੰਦਾ ਸੀ ਕਿ ਜਿੱਤ ਦਾ ਤਾਜ ਕੇਵਲ ਤੇ ਕੇਵਲ ਪੀ ਐਸ ਯੂ ਦੇ ਸਿਰ ਹੀ ਤੇ ਸਜੇ। ਕਿਸੇ ਦੂਸਰੀ ਵਿਦਿਆਰਥੀ ਜਥੇਬੰਦੀ ਜਾਂ ਆਗੂ ਨੂੰ ਸ਼ਰੀਕੇ ਦੇ ਵਿਰੋਧ ਦੀ ਭਾਵਨਾ ਨਾਲ ਦੇਖਿਆ ਜਾਂਦਾ ਸੀ। ਉਪਰੋਕਤ ਸੰਘਰਸ਼ ਦੌਰਾਨ ਅਕਾਲੀ ਦਲ ਤੇ ਹੋਰਨਾਂ ਰਾਜਸੀ ਧਿਰਾਂ ਨਾਲ ਜੁੜੇ ਕੁਝ ਵਿਦਿਆਰਥੀ ਆਗੂ ਵੀ ਸਰਗਰਮ ਸਨ। ਇੱਕ ਦਿਲਵਰ ਕੁਲਤਾਰ ਭਾਗ Singh ਨਾਂ ਦਾ ਵਿਦਿਆਰਥੀ ਪਤਾ ਨਹੀਂ ਕਿਹੜੀ ਰਾਜਸੀ ਧਿਰ ਨਾਲ ਜੁੜਿਆ ਹੋਇਆ ਸੀ। ਸੰਘਰਸ਼ ਦੇ ਦੌਰਾਨ ਉਹ ਮੰਗਾਂ ਮਨਵਾਉਣ ਲਈ ਫੁਹਾਰਾ ਚੌਂਕ ਵਿਖੇ ਭੁੱਖ ਹੜਤਾਲ ਉੱਤੇ ਬਹਿ ਗਿਆ ਸੀ। ਭਾਵੇਂ ਕਿ ਉਸ ਨੂੰ ਪੁਲਿਸ ਨੇ ਛੇਤੀ ਹੀ ਉੱਥੋਂ ਖੁਦੇੜ ਦਿੱਤਾ ਸੀ, ਪਰ ਵਿਦਿਆਰਥੀਆਂ ਵਿੱਚ ਉਸ ਦੀ ਥੋੜ੍ਹੀ ਬਹੁਤ ਭੱਲ ਜ਼ਰੂਰ ਬਣ ਗਈ ਸੀ। ਪੀ ਐਸ ਯੂ ਦੇ ਆਗੂ ਇਸ ਗੱਲੋਂ ਉਸ ਨਾਲ ਖਾਰ ਖਾਣ ਲੱਗ ਪਏ ਸਨ। ਘੋਲ ਜਿੱਤ ਲੈਣ ਤੋਂ ਬਾਅਦ ਜਿਸ ਦਿਨ ਕਾਲਜ ਦੇ ਅੰਦਰ ਜੇਤੂ ਰੈਲੀ ਕਰਨੀ ਸੀ, ਉਸ ਦਿਨ ਸ਼ੇਰੀ ਰੈਲੀ ਵਿੱਚ ਜਾਣ ਲਈ ਸਾਡੇ ਕਾਲਜ ਤੋਂ ਹੀ ਰਵਾਨਾ ਹੋਇਆ ਸੀ। ਅਸੀਂ ਉਸ ਦੇ ਨਾਲ ਹੀ ਸਾਂ ਅਤੇ ਉਸ ਨੇ ਸਾਨੂੰ ਇਹ ਵਿਸ਼ੇਸ਼ ਤਾਕੀਦ ਕੀਤੀ ਸੀ ਕਿ ਰੈਲੀ ਅੰਦਰ ਦਿਲਵਰ ਕੁਲਤਾਰ ਭਾਗ Singh ਨੂੰ ਬੋਲਣ ਨਹੀਂ ਦੇਣਾ। ਕਾਲਜ ਅੰਦਰ ਸਾਰੇ ਸਮੇਂ ਦੌਰਾਨ ਮੈਂ ਸ਼ੇਰੀ ਦਾ ਸੱਜਾ ਹੱਥ ਤੇ ਸਾਡੇ ਹੀ ਕਾਲਜ ਦੇ ਇੱਕ ਹੋਰ ਵਿਦਿਆਰਥੀ ਮੇਜਰ Singh ਨੇ ਖੱਬਾ ਹੱਥ ਫੜੀ ਰੱਖਿਆ ਸੀ। ਸ਼ਾਇਦ ਦਿਲਵਰ ਕੁਲਤਾਰ ਭਾਗ Singh ਨੇ ਸਾਰੀ ਸਥਿਤੀ ਭਾਂਪ ਲਈ ਸੀ, ਜਿਸ ਕਰਕੇ ਉਸਨੇ ਆਪ ਹੀ ਬੋਲਣ ਲਈ ਕੋਈ ਤਰੱਦਦ ਨਾ ਕੀਤਾ।
ਉਸ ਤੋਂ ਕੁਝ ਚਿਰ ਬਾਅਦ ਦਿਲਵਰ ਕੁਲਤਾਰ ਭਾਗ Singh ਦਾ ਦੁਗਰੀ ਪਿੰਡ ਵਿੱਚ, ਜਿੱਥੇ ਉਹ ਕਿਰਾਏ ਦੇ ਘਰ ਵਿੱਚ ਰਹਿੰਦਾ ਸੀ, ਭੇਦ ਭਰੇ ਢੰਗ ਨਾਲ ਕਤਲ ਹੋ ਗਿਆ ਸੀ। ਇਸੇ ਹੀ ਤਰ੍ਹਾਂ ਉਸ ਵੇਲੇ ਬਲਵੰਤ Singh ਰਾਮੂਵਾਲੀਆ ਵੀ ਸਰਕਾਰੀ ਕਾਲਜ ਵਿੱਚ ਐਮ ਏ ਦੀ ਪੜ੍ਹਾਈ ਕਰ ਰਿਹਾ ਸੀ। ਉਹ ਉਸ ਵੇਲੇ ਅਕਾਲੀ ਆਗੂ ਗਿਆਨ Singh ਰਾੜੇਵਾਲਾ ਦੀ ਸੁਪੁੱਤਰੀ ਬੀਬੀ ਨਿਰਲੇਪ ਕੌਰ ਦਾ ਸ਼ਾਗਿਰਦ ਬਣਿਆ ਹੋਇਆ ਸੀ। ਅਕਾਲੀਆਂ ਨੂੰ ਅਸੀਂ ਜਮਾਤੀ ਤੇ ਵਿਚਾਰਧਾਰਕ ਕਾਰਨਾਂ ਕਰਕੇ ਭਾਰੀ ਨਫ਼ਰਤ ਕਰਦੇ ਸਾਂ। ਗਿਆਨ Singh ਰਾੜੇਵਾਲਾ ਰਜਵਾੜਾ ਹੋਣ ਕਰਕੇ ਸਾਡੀਆਂ ਅੱਖਾਂ ਵਿੱਚ ਖਾਸ ਕਰਕੇ ਰੜਕਦਾ ਸੀ। ਇਸ ਕਰਕੇ ਅਸੀਂ ਵਿਦਿਆਰਥੀਆਂ ਅੰਦਰ ਬਲਵੰਤ Singh ਰਾਮੂਵਾਲੀਆ ਦੇ ਪੈਰ ਨਹੀਂ ਲੱਗਣ ਦੇਣਾ ਚਾਹੁੰਦੇ ਸੀ। ਉਸ ਵੇਲੇ ਉਹ ਮਾਡਲ ਗ੍ਰਾਮ ਵਿੱਚ ਕਿਰਾਏ ਦੇ ਮਕਾਨ ਤੇ ਰਹਿੰਦਾ ਸੀ। ਬਾਅਦ ਵਿੱਚ ਉਸ ਨੇ ਉੱਥੇ ਹੀ ਆਪਣਾ ਮਕਾਨ ਖਰੀਦ ਲਿਆ ਸੀ। ਇੱਕ ਵਾਰ ਅਸੀਂ ਅੱਠ ਦਸ ਜਣੇ ਡਾਂਗਾਂ ਸੋਟੀਆਂ ਲੈ ਕੇ ਉਸ ਨੂੰ ਖੜਕਾਉਣ ਦੇ ਇਰਾਦੇ ਨਾਲ ਰਾਤ ਨੂੰ ਉਸ ਦੇ ਘਰ ਤੱਕ ਚਲੇ ਗਏ ਸੀ, ਪਰ ਸਬੱਬ ਨਾਲ ਉਹ ਘਰੇ ਨਹੀਂ ਸੀ ਅਤੇ ਸਾਨੂੰ ਮਾਯੂਸ ਹੋ ਕੇ ਵਾਪਸ ਮੁੜਨਾ ਪੈ ਗਿਆ ਸੀ। ਦੂਸਰਿਆਂ ਪ੍ਰਤੀ ਇਹ ਤੰਗ ਨਜ਼ਰ ਪਹੁੰਚ ਵੈਸੇ ਤਾਂ ਹਰ ਰਾਜਸੀ ਵਿਚਾਰਧਾਰਾ ਨੂੰ ਪ੍ਰਣਾਏ ਵਿਅਕਤੀ ਵਿੱਚ ਹੁੰਦੀ ਹੈ, ਪਰ ਕਮਿਊਨਿਸਟ ਵਿਚਾਰਧਾਰਾ ਦੇ ਪੈਰੋਕਾਰਾਂ ਨੂੰ ਇਸ ਦੀ ਵੱਧ ਪਾਣ ਚੜ੍ਹੀ ਹੁੰਦੀ ਹੈ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ ਸਤਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।